ਹੁਣ ਅਮਨ ਅਰੋੜਾ ਕਹਿੰਦਾ ਜੀ ਇਹ ਤਾਂ ਗਏ ਸਾਡੇ ਸਰਕਾਰੀ ਠੇਕੇ ਤੋਂ ਨਹੀਂ ਲੈਂਦੇ। ਜਿਹੜੇ ਡਰੱਗਸ ਨਾਲ ਬੱਚੇ ਮਰ ਰਹੇ ਨੇ, ਚਿੱਟੇ ਨਾਲ, ਹੀਰੋਇਨ ਨਾਲ, ਕੈਮੀਕਲ ਨਸ਼ੇ ਨਾਲ, ਮੈਡੀਕਲ ਨਸ਼ੇ ਨਾਲ, ਉਹ ਕੋਈ ਠੇਕੇ ਖੁੱਲੇ ਹੋਏ ਉਹਨਾਂ ਦੇ? ਇਹਦਾ ਮਤਲਬ ਤੁਸੀਂ ਸਾਰੇ ਬੱਚੇ ਡਿਸਓਨ ਕਰ ਦਿੱਤੇ ਵੀ ਮਰ ਗਏ ਤਾਂ ਮਰ ਜਾਓ, ਸਾਡੇ ਵੱਲੋਂ ਕੁਛ ਨਹੀਂ ਗਾ। Excise minister, excise and taxation Harpal Cheema, ਉਹਦੇ ਹਲਕੇ ਦੇ ਪਿੰਡ ਨੇ, ਜਿਹੜਾ ਪਿੰਡ ਹੈਗਾ ਵਾ ਗੁੱਜਰਾਂ, ਇਹ ਸਾਰੇ ਉਹਦੇ ਹਲਕੇ ਦੇ ਦਿੜਬੇ ਦੇ ਪਿੰਡ ਨੇ। ਮਤਲਬ ਮੈਨੂੰ ਸ਼ਰਮ ਨਹੀਂ ਆਈ? ਇਹਨਾਂ ਨੂੰ ਕੇਜਰੀਵਾਲ ਪਿਆਰਾ ਸੀ ਜਿਹੜਾ 600 ਕਰੋੜ ਘੁਟਾਲੇ 'ਚ ਫਸਿਆ ਹੋਇਆ ਵਾ, ਉੱਥੇ ਸੜਕਾਂ ਤੇ ਲਿਟਦੇ ਫਿਰਦੇ ਨੇ। ਉਹ ਜਿਹੜਾ ਹਰਜੋਤ ਬੈਂਸ ਆ, ਕੀ ਜਲੂਸ ਕਢਾਇਆ ਉਹਨੇ ਪੰਜਾਬ ਦਾ। ਮਤਲਬ ਪਹਿਲੀ ਗੱਲ ਤਾਂ ਵਜਨ ਹੀ ਏਡਾ ਕਰ ਲਿਆ, ਚਾਰ ਬੰਦਿਆਂ ਨੇ ਚੱਕ ਹੀ ਨਹੀਂ ਹੋਇਆ, ਜਿੱਦਾਂ ਮੈਨੂੰ ਲੱਗਦਾ ਕੋਈ ਪੋਕਲੇਨ ਚਾਹੀਦੀ ਉਹਨੂੰ ਚੱਕਣ ਵਾਸਤੇ। ਉਹ ਕਰ ਕੀ ਰਿਹਾ ਸੀਗਾ? You are a minister, ਤੂੰ ਭੱਜ ਕੇ ਜਾ ਕੇ ਤਿੰਨ ਜਾਣੇ ਸੜਕ ਤੇ ਬਹਿ ਗਏ। That means clear cut photo op ਸੀਗਾ ਵੀ ਕਿਸੇ ਤਰੀਕੇ ਨਾਲ ਕੇਜਰੀਵਾਲ ਦਾ ਟੱਬਰ ਤੇ ਕੇਜਰੀਵਾਲ ਦੇਖ ਲਵੇ ਕਿ ਅਸੀਂ ਤੁਹਾਡਾ ਮਿਨਿਸਟਰ ਸੜਕ ਤੇ ਲਿਟਦਾ ਫਿਰਦਾ ਵਾ। That is not a conduct of a minister. 92 ਚੋਂ 91 ਬੰਧੂਆ ਮਜ਼ਦੂਰ ਗਿਣਦਾ, ਇੱਕ ਸ਼ਿਵ ਕੁੰਵਰ ਵਿਜੇ ਪ੍ਰਤਾਪ ਵਧੀਆ ਬੰਦਾ, ਇੱਕ ਗੈਰ ਸਿੱਖ ਹੈ, ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਝੰਡਾ ਚੱਕਿਆ, ਬਾਕੀ 91 ਬੰਧੂਆ ਮਜ਼ਦੂਰ ਨੇ, ਪਥੇਰ ਨੇ। ਕੇਜਰੀਵਾਲ ਜਦੋਂ ਫੜਿਆ ਗਿਆ, ਭੱਜੇ ਗਏ ਦਿੱਲੀ। ਮਾਫੀਆ ਦਾ ਰਾਜ ਹੈ ਇਹ, ਕਿਸੇ ਭਗਤ ਸਿੰਘ ਦਾ ਰਾਜ ਨਹੀਂਗਾ, ਇਹ ਕਿਸੇ ਬਾਬਾ ਸਾਹਿਬ ਅੰਬੇਦਕਰ ਦਾ ਰਾਜ ਨਹੀਂਗਾ, ਇਹ ਸਿਰਫ ਇਹਨਾਂ ਪੱਗਾਂ ਬੰਨੀਆਂ ਨੇ, ਮਖੌਟੇ ਨੇ। ਜਿਹੜੇ ਲਿਕਰ ਮਾਫੀਆ ਦੇ ਖਿਲਾਫ ਇੱਕ ਵਾਰੀ ਭਗਵੰਤ ਮਾਨ ਗਿਆ ਸੀ ਮਾਝੇ 'ਚ ਕਿ ਇਹ ਕਤਲ ਹੋਏ ਨੇ, ਹੁਣ ਇਹਨੂੰ ਕਤਲ ਨਹੀਂ ਦੱਸੇ ਹੈਗੇ। ਬਹੁਤ ਵੱਡਾ ਨੈਕਸਸ ਆ ਇਹ, ਐਸਆਈਟੀ ਦੇ ਵੱਸ ਦੀ ਗੱਲ ਨਹੀਂ ਜਿਹੜੇ ਪੁਲਿਸ ਵਾਲੇ ਕਰ ਰਹੇ ਆ। Neither do we accept the report because Bhagwant ਦੇ ਆਪ ਹੀ ਕਹਿਣ ਵਾਲੇ ਕਿ ਸਿੱਟਾਂ ਸੁੱਟਾਂ ਦਾ ਐਵੇਂ ਠੰਡੇ ਬਸਤੇ 'ਚ ਪਾਉਣ ਵਾਸਤੇ। ਇਸ ਕਰਕੇ ਅਸੀਂ ਮੰਗੀ ਹੈ ਨਿਆਇਕ ਜਾਂਚ। There should be a judicial inquiry to fix responsibility against powerful people. ਹੁਣ ਆ ਵਿਚਾਰਾ ਜਿਹੜੇ ਆਈਜੀ ਕੋ ਕਰ ਰਿਹਾ, ਉਹ ਕਿੱਦਾਂ ਕਿਸੇ ਐਮਐਲਏ ਦਾ ਨਾਮ ਲਿਖੂਗਾ ਵਿੱਚ ਜਾਂ ਕਿੱਦਾਂ ਕਿਸੇ ਆਪਣੇ ਵੱਡੇ ਅਫਸਰ ਦਾ ਨਾਮ ਲਿਖੂਗਾ ਵਿੱਚ?
ਤਾਂ ਉਦੋਂ ਅਰਵਿੰਦ ਕੇਜਰੀਵਾਲ ਕਹਿੰਦੇ ਸੀ ਕਿ ਜਾਂਚ ਸੀਬੀਆਈ ਕਰੇ, ਸੀਬੀਆਈ ਜਾਂਚ ਦੀ ਮੰਗ ਕੀਤੀ ਸੀ ਅਰਵਿੰਦ ਕੇਜਰੀਵਾਲ ਨੇ ਉਸ ਵੇਲੇ।
ਜੇ ਅਸੀਂ ਕਹਿੰਦੇ ਆ ਫਿਰ ਇਹਨੇ ਕਹਿਣਾ ਹਮ ਤਾਂ ਕੱਟੜ ਇਮਾਨਦਾਰ ਹੈ। ਹੁਣ ਈਡੀ ਨੂੰ ਦੇਖੋ ਮੰਨ ਹੀ ਨਹੀਂ ਰਹੇ ਯਾਰ, ਅਤੀਸ਼ੀ ਵਗੈਰਾ ਪਿੱਛੋਂ ਰੌਲਾ ਪਾਈ ਜਾਂਦੇ, ਭਗਵੰਤ ਹੁਣੀ ਸਾਡੇ ਬੰਦੇ ਤਾਂ ਬੜੇ ਇਮਾਨਦਾਰ ਆ। ਉਹ ਸੁਪਰੀਮ ਕੋਰਟ ਨੇ ਤੁਹਾਡੀਆਂ ਜ਼ਮਾਨਤਾਂ ਰਿਜੈਕਟ ਕੀਤੀਆਂ, ਸਿਸੋਡੀਏ ਦੀ, ਸਤਿੰਦਰ ਜੈਨ ਦੀ, ਉਹਨਾਂ ਦੇ ਡੇਢ ਡੇਢ ਸਾਲ ਦੇ ਉਹ ਬੰਦੇ ਅੰਦਰ ਆ। ਉਹਦੇ 'ਚ ਲਿਖਤਾ ਉਹਨਾਂ ਨੇ ਕਿ 338 ਕਰੋੜ ਦੀ ਮਨੀ ਟ੍ਰੇਲ ਸਾਬਤ ਹੁੰਦੀ। ਈਡੀ ਨੇ ਜਿਹੜਾ ਹੁਣ ਰਿਮਾਂਡ ਪੇਪਰਸ ਪੇਸ਼ ਕੀਤੇ ਨੇ, ਉਹਦੇ 'ਚ ਕੇਜਰੀਵਾਲ ਨੂੰ ਕਿਹਾ ਵਾ ਕਿ ਇਹ ਕਿੰਗ ਪਿੰਨ ਹੈ, ਇਹਦੀ ਕਨਸਪੀਰੇਸੀ, ਇਹਦੇ ਘਰ ਵਿੱਚ ਬੈਠ ਕੇ ਫੈਸਲੇ ਹੋਏ, ਉਹਦੇ ਘਰ ਵਿੱਚ ਆਦਾਨ ਪ੍ਰਦਾਨ ਹੋਇਆ, ਫਿਰ ਵੀ ਕੀ ਜਾਂਦੇ ਸੀ ਕੱਟੜ ਇਮਾਨਦਾਰ। ਇਹਦਾ ਮਤਲਬ ਹੈ ਕਿ ਆਮ ਆਦਮੀ ਪਾਰਟੀ, ਭਗਵੰਤ ਮਾਨ, ਅਤੀਸ਼ੀ, ਸੌਰਵ, ਇਹਨਾਂ ਨੂੰ ਨਿਆਂਪਾਲਿਕਾ ਤੇ ਨਹੀਂ ਯਕੀਨ ਹੈਗਾ। ਇਹਨਾਂ ਨੂੰ ਆਣ ਕੇ ਕਹਿਣਾ ਚਾਹੀਦਾ ਅਸੀਂ ਸੁਪਰੀਮ ਕੋਰਟ ਨੂੰ ਨਹੀਂ ਉਹ ਮੰਨਦੇ, ਫਿਰ ਅਸੀਂ ਟੀਵੀਆਂ ਤੇ ਬਹਿਸ ਕਰ ਲੈਣ ਸਾਡੇ ਨਾਲ, ਜਿੱਥੇ ਮਰਜ਼ੀ ਕਰ ਲੈਣ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ gagandeep rattol. ਮੁੱਖ ਮੰਤਰੀ ਦੇ ਜ਼ਿਲ੍ਹੇ ਸੰਗਰੂਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਕਈ ਲੋਕਾਂ ਦੀ ਮੌਤ ਹੋ ਜਾਂਦੀ ਆ। ਉੱਥੇ ਹੀ ਇੱਕ ਪਿੰਡ ਗੁੱਜਰਾਂ ਦੇ ਵਿੱਚ 7 ਲੋਕਾਂ ਦੀ ਮੌਤ ਹੋ ਜਾਂਦੀ ਆ, ਜਿਨ੍ਹਾਂ ਦੇ ਵਿੱਚ 2 ਸਕੇ ਭਾਈ ਵੀ ਸੀ। ਕਰੀਬ ਇੱਕ ਹਫ਼ਤੇ ਦੇ ਬਾਅਦ ਅੱਜ ਉੱਥੇ ਮੁੱਖ ਮੰਤਰੀ ਪਹੁੰਚਦੇ ਨੇ ਤੇ ਵਿੱਤ ਮੰਤਰੀ ਪਹੁੰਚਦੇ ਨੇ, ਜਿਨ੍ਹਾਂ ਦਾ ਹਲਕਾ ਸੀ ਤੇ ਖਾਸ ਕਰ ਜਿਨ੍ਹਾਂ ਕੋਲੇ ਆਬਕਾਰੀ ਮਹਿਕਮਾ ਵੀ ਆ, ਜਿਹਦੇ ਨਾਲ ਸੰਬੰਧਿਤ ਇਹ ਸਾਰੀ ਘਟਨਾ ਵਾਪਰੀ ਆ। ਤਾਂ ਉੱਥੇ ਹੀ ਸੁਖਪਾਲ ਸਿੰਘ ਖਹਿਰਾ ਵੀ, ਹੋਰ ਵੱਖ-ਵੱਖ ਵਿਰੋਧੀ ਧਿਰਾਂ ਦੇ ਆਗੂ ਪਹੁੰਚੇ ਨੇ, ਉਹਨਾਂ ਲੋਕਾਂ ਦੇ ਨਾਲ ਹਮਦਰਦੀ ਜਤਾਈ ਆ। ਸੁਖਪਾਲ ਸਿੰਘ ਖਹਿਰਾ ਵੀ ਉੱਥੇ ਪਹੁੰਚੇ, ਪਰਿਵਾਰ ਨੂੰ ਮਿਲੇ, ਗੱਲਬਾਤ ਉਹਨਾਂ ਦੇ ਨਾਲ ਕਰਦੇ। ਖਹਿਰਾ ਸਾਹਿਬ, ਸਵਾਗਤ ਹੈ।
ਧੰਨਵਾਦ ਜੀ ਬਹੁਤ ਬਹੁਤ।
ਖਹਿਰਾ ਸਾਹਿਬ, ਸਭ ਤੋਂ ਪਹਿਲਾਂ ਇਸ ਮੰਦਭਾਗੀ ਘਟਨਾ ਤੇ ਕੀ ਕਹਿਣਾ ਚਾਹੋਗੇ?
ਦੇਖੋ, ਪਹਿਲਾਂ ਤਾਂ ਆਪਾਂ ਦੁੱਖ ਹੀ ਵਿਅਕਤ ਕਰਨਾ ਕਿ 21 ਤੋਂ ਜ਼ਿਆਦਾ ਮੌਤਾਂ ਹੋ ਗਈਆਂ, 40 ਤੋਂ ਜ਼ਿਆਦਾ ਲੋਕ ਬਿਮਾਰ ਪਏ ਨੇ ਰਜਿੰਦਰਾ ਹਸਪੀਟਲ, 10-12 ਸੰਗਰੂਰ 'ਚ ਨੇ। ਬਾਕੀ ਇਹ ਜਿਹੜੇ ਬੰਦੇ ਮਰੇ ਨੇ, ਇਹ ਅਤ ਗਰੀਬ ਜਨਤਾ, ਬਹੁਤ ਦਿਹਾੜੀਦਾਰ, ਦਲਿਤ ਪਰਿਵਾਰਾਂ ਚੋਂ ਗਏ ਨੇ। ਇਸ ਕਰਕੇ ਇਹ ਤਾਂ ਪਤਾ ਹੀ ਨਹੀਂਗਾ ਕਿ ਹੋਰ ਕਿੰਨੇ ਸ਼ਿਕਾਰ ਹੋਏ ਨੇ, ਕੀ ਪਤਾ ਘਰਾਂ 'ਚ ਪਏ ਨੇ ਜਾਂ ਡਰਦਿਆਂ ਨੇ ਦੱਸਿਆ ਨਹੀਂਗਾ, ਜਾਂ ਉਹ ਵਿਚਾਰੇ ਅਗਰ ਚਲੇ ਵੀ ਗਏ ਤਾਂ ਉਹਨਾਂ ਦੇ ਕਈ ਪਰਿਵਾਰਾਂ 'ਚ ਤਾਂ ਆਵਾਜ਼ ਹੀ ਹੈ ਨਹੀਂ ਕਿ ਅਸੀਂ ਬਾਹਰ ਜਾ ਕੇ ਦੱਸ ਸਕੀਏ ਕਿ ਸਾਡਾ ਆਦਮੀ ਵੀ ਮਰਿਆ। ਸੋ ਇਹ ਬੜਾ ਇਹਦੇ ਜਿਹੜੇ ਪ੍ਰੋਪੋਰਸ਼ਨਸ ਨੇ, ਮੈਗਨੀਟਿਊਡ ਹੈ ਇਸ ਘੁਟਾਲੇ ਦਾ, ਇਸ ਕਾਂਡ ਦਾ, ਇਹ ਬਹੁਤ ਵੱਡਾ ਵਾ। ਇਹ ਕੋਈ ਛੋਟਾ ਮੋਟਾ, ਜਿੱਦਾਂ ਤੁਸੀਂ ਕਹਿ ਰਹੇ ਸੀਗੇ ਕਿ ਉਹ 8-10 ਬੰਦੇ ਨਾਮਜ਼ਦ ਕਰਤੇ, ਇਹ ਮੈਟਰ ਇੱਥੇ ਨਹੀਂ ਖਤਮ ਹੋਇਆ। ਇਹ ਇੱਕ ਮੁਜ਼ਾਹਰਾ ਹੋਇਆ ਵਾ ਸ਼ਰਾਬ ਮਾਫੀਆ ਦਾ। ਇਹ ਸੰਗਰੂਰ ਜ਼ਿਲ੍ਹਾ, ਮਤਲਬ ਚੀਫ ਮਿਨਿਸਟਰ ਦਾ ਆਪਣਾ ਜ਼ਿਲ੍ਹਾ ਵਾ। ਇਹ ਸ਼ਰਾਬ mafia can not exist without the support of political patronage and the support of police officers. ਮਤਲਬ ਬਕਾਇਦਾ ਤੌਰ ਤੇ ਗੱਠਜੋੜ ਹੈ ਇਹ। ਇਹ ਜਦੋਂ ਕੋਈ ਵੀ ਧੰਦਾ ਇਦਾਂ ਦਾ ਆਰਗੇਨਾਈਜ਼ ਕਰਦੇ ਨੇ ਨਾ, ਉਹ ਪਹਿਲਾਂ ਸੈਟਿੰਗ ਹੁੰਦੀ ਹੈ ਕਿ ਆਪਾਂ ਹੁਣ ਕਰਨ ਲੱਗੇ ਹਾਂ ਤੇ ਇੰਨਾ ਹਿੱਸਾ ਤੁਹਾਡਾ ਮਹੀਨੇ ਦਾ ਤੇ ਇੰਨਾ ਹਿੱਸਾ ਐਮਐਲਏ ਸਾਹਿਬ ਤੁਹਾਡਾ ਵਾ, ਤੁਸੀਂ ਸਾਡੇ ਕੰਮ 'ਚ ਦਖਲ ਨਹੀਂ ਦੇਣਾ। 5 ਦਿਨ ਤਾਈਂ ਉਹ ਵੜੇ ਨਹੀਂਗੇ। ਅੱਜ ਚੀਫ ਮਿਨਿਸਟਰ ਇਸ ਕਰਕੇ ਆਏ ਕਿਉਂਕਿ ਬਹੁਤ ਜ਼ਿਆਦਾ ਬਦਨਾਮੀ ਹੋ ਗਈ। ਜਿਹੜਾ Excise Minister, Excise and Taxation Harpal Cheema, ਉਹਦੇ ਹਲਕੇ ਦੇ ਪਿੰਡ ਨੇ, ਜਿਹੜਾ ਪਿੰਡ ਹੈਗਾ ਵਾ ਗੁੱਜਰਾਂ, ਇਹ ਸਾਰੇ ਉਹਦੇ ਹਲਕੇ ਦੇ ਦਿੜਬੇ ਦੇ ਪਿੰਡ ਨੇ। ਮਤਲਬ ਮੈਨੂੰ ਸ਼ਰਮ ਨਹੀਂ ਆਈ ਕਿ ਮੇਰੇ ਹਲਕੇ ਦੇ ਵੋਟਰ, ਜਿਨ੍ਹਾਂ ਅਕਸਰ ਇੰਨੀ ਵੱਡੀ ਵੱਡੀ ਲੀਡਾਂ ਤੇ ਜਿੱਤੇ, ਇਹਨਾਂ ਲੋਕਾਂ ਨੇ ਜਿਤਾਇਆ ਸੀਗਾ। ਹਾਂ, ਤਾਂ ਮਤਲਬ it is actually ਕਹਾਣੀ ਕੀ ਆ ਕਿ ਇਹ ਬਹੁਤ ਵੱਡਾ ਨੈਕਸਸ ਆ। ਇਹ ਐਸਆਈਟੀ ਦੇ ਵੱਸ ਦੀ ਗੱਲ ਨਹੀਂ ਗੀ ਜਿਹੜੇ ਪੁਲਿਸ ਵਾਲੇ ਕਰ ਰਹੇ ਆ। Neither do we accept the report, because Bhagwant ਦੇ ਆਪ ਹੀ ਕਹਿਣ ਵਾਲੇ ਕਿ ਸਿੱਟਾਂ ਸੁੱਟਾਂ ਦਾ ਐਵੇਂ ਠੰਡੇ ਬਸਤੇ 'ਚ ਪਾਉਣ ਵਾਸਤੇ। ਮੈਂ ਗਿਆ ਸੀ ਅੱਜ ਟਿੱਬੀ ਰਵਿਦਾਸਪੁਰ, ਉੱਥੇ 12 ਮਰੇ ਨੇ। ਦੋ ਪਰਿਵਾਰ ਮੈਨੂੰ ਇਹੋ ਜਿਹੇ ਮਿਲੇ ਤੇ ਚਾਰ ਚਾਰ ਕੁੜੀਆਂ ਵਿਆਹੁਣ ਵਾਲੀਆਂ, ਉਹ ਵਿਚਾਰੇ ਕਮਾਊ ਪੁੱਤ ਹੀ ਮਰ ਗਏ ਨੇ। ਇੱਕ ਤਾਂ ਚਾਰ ਕੁੜੀਆਂ ਦੀ ਮਾਤਾ ਜਿਹੜੀ ਬੱਚੀ ਆ, ਉਹਦਾ ਉਹ ਅੰਗਹੀਣ ਆ। ਤੁਸੀਂ ਉਹਨਾਂ ਦੇ ਚਿਹਰੇ ਦੇਖੋ, ਉਹਨਾਂ ਦੀ ਹਾਲਤ ਦੇਖੋ। ਇਸ ਕਰਕੇ ਅਸੀਂ ਮੰਗੀ ਹੈ ਨਿਆਇਕ ਜਾਂਚ। There should be a judicial inquiry to fix responsibility against powerful people. ਹੁਣ ਆ ਵਿਚਾਰਾ ਜਿਹੜੇ ਆਈਜੀ ਕੋ ਕਰ ਰਿਹਾ, ਉਹ ਕਿੱਦਾਂ ਕਿਸੇ ਐਮਐਲਏ ਦਾ ਨਾਮ ਲਿਖੂਗਾ ਵਿੱਚ ਜਾਂ ਕਿੱਦਾਂ ਕਿਸੇ ਆਪਣੇ ਵੱਡੇ ਅਫਸਰ ਦਾ ਨਾਮ ਲਿਖੂਗਾ ਵਿੱਚ? ਇਸ ਲਈ ਇੱਕ ਤਾਂ ਨਿਆਇਕ ਜਾਂਚ, ਇੱਕ ਅਸੀਂ ਕਿਹਾ ਕਿ 25-25 ਲੱਖ ਰੁਪਇਆ ਦਿਓ।
ਕਿਉਂਕਿ ਮਰੇ ਤੁਹਾਡੀ ਨਲਾਇਕੀ ਨਾਲ। ਅਮਨ ਅਰੋੜਾ ਕਹਿੰਦਾ ਜੀ ਸਰਕਾਰੀ ਠੇਕੇ ਤੋਂ ਨਹੀਂ ਲਏ ਤਾਂ ਅਸੀਂ ਜ਼ਿੰਮੇਵਾਰ ਹੀ ਨਹੀਂ। ਐ ਜਿਹੜੇ ਹਜ਼ਾਰਾਂ ਮਰ ਗਏ ਨੇ ਡਰੱਗਸ ਨੂੰ ਲੈ ਕੇ।
ਪਰ ਖਹਿਰਾ ਸਾਹਿਬ, ਆਬਕਾਰੀ ਮੰਤਰੀ ਦੇ ਹਲਕੇ ਦੇ ਵਿੱਚ ਇਹ ਕੁਝ ਹੋਵੇ, ਗਾਂਹ ਉਹ ਸੁਨਾਮ ਦੇ ਵਿੱਚ ਅਮਨ ਅਰੋੜਾ ਆਪ ਮੰਤਰੀ ਨੇ, ਉਹਨਾਂ ਦੇ ਹਲਕੇ 'ਚ ਇਹ ਕੁਝ ਹੋ ਰਿਹਾ। ਚਲੋ ਠੀਕ ਹੈ, ਠੇਕੇ ਤੋਂ ਲੈ ਕੇ ਨਹੀਂ ਮਰੇ, ਪਰ ਜੇ ਗਲਤ ਧੰਦਾ ਹੋ ਰਿਹਾ, ਤੁਹਾਡੀ ਨੱਕ ਦੇ ਹੇਠ ਹੋ ਗਿਆ, ਤੁਹਾਨੂੰ ਪਤਾ ਨਹੀਂ ਲੱਗਿਆ, 2 ਸਾਲ ਤੋਂ ਹੋ ਰਿਹਾ, ਹੋ ਸਕਦਾ 2 ਸਾਲ ਤੋਂ ਹੋ ਰਿਹਾ, ਪਰ ਇਹ ਤਾਂ ਹੋਰ ਵੱਡੀ ਨਲਾਇਕੀ ਆ ਫਿਰ।
ਅੱਜ ਮੈਂ ਸੁਨਾਮ ਦੱਸ ਰਿਹਾ, ਮੈਨੂੰ ਰੋਕ ਕੇ ਚੰਗੇ ਗੁਰਸਿੱਖ ਬੰਦਿਆਂ ਨੇ ਕਿਹਾ ਜੀ ਅਮਨ ਅਰੋੜਾ ਦੇ ਘਰ ਦੇ ਆਲੇ ਦੁਆਲੇ ਵਿਕ ਰਿਹਾ ਹਰ ਨਸ਼ਾ, ਆਹ ਦੇਸੀ ਸ਼ਰਾਬ। ਜਿਹੜੀ ਮੈਂ ਗੱਲ ਤੁਹਾਨੂੰ ਸਮਝਾ ਰਿਹਾ ਸੀਗਾ ਅਬਾਊਟ ਜਿਹੜਾ ਇਹ 25 ਲੱਖ ਰੁਪਏ ਦੀ, ਇਹ ਇੰਨੇ ਗਰੀਬ ਆਦਮੀ ਨੇ, ਇਹਨਾਂ ਨੂੰ 25-25 ਲੱਖ ਰੁਪਇਆ ਘੱਟੋ ਘੱਟ। ਤੁਸੀਂ ਠੀਕ ਹੈ ਜਵਾਨ, ਵੈਸੇ ਤਾਂ ਜ਼ਿੰਦਗੀ ਦੀ ਕੀਮਤ ਕੋਈ ਨਹੀਂ ਗੀ। ਸੋ ਇਸ ਕਰਕੇ ਜਿਹੜਾ ਇਹ ਘੁਟਾਲਾ, ਇਹ ਸਕੈਂਡਲ, ਇਹ scam, this has once again brought to light liquor mafia in Punjab. ਜਿਹੜੇ ਲਿਕਰ ਮਾਫੀਆ ਦੇ ਖਿਲਾਫ ਇੱਕ ਵਾਰੀ ਭਗਵੰਤ ਮਾਨ ਗਿਆ ਸੀ ਮਾਝੇ 'ਚ ਕਿ ਇਹ ਕਤਲ ਹੋਏ ਨੇ, ਹੁਣ ਇਹਨੂੰ ਕਤਲ ਨਹੀਂ ਦਿਸ ਰਹੇ ਹੈਗੇ। ਔਰ ਇਹ ਜਿਹੜਾ ਇਹ ਕਹਿੰਦੇ ਸੀ ਅਸੀਂ ਬਦਲਾਵ ਲਿਆਵਾਂਗੇ, ਇਹ ਬਦਲਾਵ ਇਹਨਾਂ ਨੇ ਪੁੱਠੇ ਪਾਸੇ ਲਿਆਂਦਾ ਵਾ। ਅੱਜ ਦੇਖੋ ਮਾਈਨਿੰਗ ਮਾਫੀਆ ਵੀ ਬਰਕਰਾਰ ਆ। ਰੋਜ਼ ਵੀਡੀਓਜ਼ ਤੁਸੀਂ ਵੀ ਦਿਖਾਉਂਦੇ ਹੋ, ਅਸੀਂ ਵੀ ਦਿਖਾਉਂਦੇ ਹਾਂ, ਅਨੰਦਪੁਰ, ਮੋਗਾ, ਤੁਹਾਡਾ ਆਪਣਾ ਲੁਧਿਆਣਾ ਜ਼ਿਲ੍ਹਾ, ਸਾਰੇ ਦਰਿਆਵਾਂ ਦੇ ਕੰਢੇ ਤੇ, ਪਠਾਨਕੋਟ। ਦੂਜਾ ਹੈਗਾ ਵਾ ਤੁਹਾਡਾ ਰੀਅਲ ਐਸਟੇਟ ਮਾਫੀਆ। ਜਦੋਂ ਇਹਨਾਂ ਦੇ ਐਮਐਲਏ ਕਬਜ਼ਿਆਂ ਦੇ ਉੱਤਰ ਆਏ, ਆ ਜਿਹੜੀ ਸਰਬਜੀਤ ਕੌਰ ਮਾਣੂਕੇ ਨੇ ਇੱਕ ਐਨਆਰਆਈ ਦੀ ਕੋਠੀ ਦਬਤੀ, that is called mafia. ਤੀਸਰਾ ਹੈਗਾ ਇਹਨਾਂ ਦਾ ਜਿਹੜਾ ਕੇਬਲ ਮਾਫੀਆ, ਜਿਹੜਾ ਪਠਾਨ ਮਾਜਰਾ ਪੈ ਗਿਆ, ਇੱਕ ਐਸਟੈਬਲਿਸ਼ਡ ਮੀਡੀਆ ਹਾਊਸ ਦੇ 19 ਪਰਚੇ ਦਰਜ ਕਰਾਏ ਨੇ, ਉਹ ਵੀ ਹੋ ਗਿਆ ਜੀ। ਤੀਸਰਾ ਹੈਗਾ ਤੁਹਾਡਾ ਡਰੱਗ ਮਾਫੀਆ, ਚੌਥਾ ਜਿਹੜਾ ਬੱਚੇ, ਮੈਂ ਜਿਹੜੀ ਗੱਲ ਤੁਹਾਨੂੰ ਸਮਝਾਉਣਾ ਚਾਹੁੰਦਾ, ਹੁਣ ਅਮਨ ਅਰੋੜਾ ਕਹਿੰਦਾ ਜੀ ਇਹ ਤਾਂ ਗਏ ਸਾਡੇ ਸਰਕਾਰੀ ਠੇਕੇ ਤੋਂ ਨਹੀਂ ਲੈਂਦੇ। ਜਿਹੜੇ ਡਰੱਗਸ ਨਾਲ ਬੱਚੇ ਮਰ ਰਹੇ ਨੇ, ਚਿੱਟੇ ਨਾਲ, ਹੀਰੋਇਨ ਨਾਲ, ਕੈਮੀਕਲ ਨਸ਼ੇ ਨਾਲ, ਮੈਡੀਕਲ ਨਸ਼ੇ ਨਾਲ, ਉਹ ਕੋਈ ਠੇਕੇ ਖੁੱਲੇ ਹੋਏ ਉਹਨਾਂ ਦੇ? ਇਹਦਾ ਮਤਲਬ ਤੁਸੀਂ ਸਾਰੇ ਬੱਚੇ ਡਿਸਓਨ ਕਰ ਦਿੱਤੇ ਵੀ ਮਰ ਗਏ ਤਾਂ ਮਰ ਜਾਓ, ਸਾਡੇ ਵੱਲੋਂ ਕੁਛ ਨਹੀਂਗਾ। ਪੰਜਵਾਂ ਜਿਹੜਾ ਮਾਫੀਆ ਸੀ ਉਹ ਅੱਜ ਇਹਨਾਂ ਨੇ ਆਪਣਾ ਸ਼ਰਾਬ ਦਾ ਜੋੜਤਾ ਕਿ ਅਸੀਂ ਵੀ ਵਿੱਚ ਹੈਗੇ ਹਾਂ। ਸੋ ਮਾਫੀਆ ਦਾ ਰਾਜ ਆ ਇਹ, ਕਿਸੇ ਭਗਤ ਸਿੰਘ ਦਾ ਰਾਜ ਨਹੀਂਗਾ, ਇਹ ਕਿਸੇ ਬਾਬਾ ਸਾਹਿਬ ਅੰਬੇਦਕਰ ਦਾ ਰਾਜ ਨਹੀਂਗਾ। ਇਹ ਸਿਰਫ ਇਹਨਾਂ ਪੱਗਾਂ ਬੰਨੀਆਂ ਨੇ, ਮਖੌਟੇ ਨੇ, ਕੰਪਲੀਟ ਮਗਰਲੀਆਂ ਸਰਕਾਰਾਂ ਦੇ ਵੀ ਰਿਕਾਰਡ ਤੋੜੇ ਨੇ।
ਖਹਿਰਾ ਸਾਹਿਬ, ਜਦੋਂ 2020 ਦੇ ਵਿੱਚ ਮਾਝੇ ਦੇ ਤਿੰਨ ਜ਼ਿਲ੍ਹਿਆਂ ਅੰਮ੍ਰਿਤਸਰ, ਗੁਰਦਾਸਪੁਰ ਅਤੇ ਤਰਨਤਾਰਨ ਦੇ ਵਿੱਚ ਇਹੋ ਜਿਹੀ ਕਾਂਡ ਹੋਇਆ ਸੀ, ਇੱਕ 200 ਦੇ ਕਰੀਬ ਲੋਕਾਂ ਦੀ ਉਦੋਂ ਜਾਨ ਗਈ ਸੀ, ਤਾਂ ਉਦੋਂ ਅਰਵਿੰਦ ਕੇਜਰੀਵਾਲ ਕਹਿੰਦੇ ਸੀ ਕਿ ਜਾਂਚ ਸੀਬੀਆਈ ਕਰੇ, ਸੀਬੀਆਈ ਜਾਂਚ ਦੀ ਮੰਗ ਕੀਤੀ ਸੀ ਅਰਵਿੰਦ ਕੇਜਰੀਵਾਲ ਨੇ ਉਸ ਵੇਲੇ।
ਮੈਂ ਤੁਹਾਨੂੰ ਕਹਿ ਰਿਹਾ ਕਿ ਭਗਵੰਤ ਮਾਨ ਦਾ ਬੜਾ ਸਟਰੋਂਗ ਰਿਐਕਸ਼ਨ ਸੀਗਾ ਕਿ 302 ਦੇ ਪਰਚੇ ਦਰਜ ਕਰੋ, ਤੇ ਹੁਣ ਸੀਬੀਆਈ ਦੀ ਜਾਂਚ ਜੇ ਅਸੀਂ ਕਹਿੰਦੇ ਆ, ਫਿਰ ਇਹਨੇ ਕਹਿਣਾ ਹਮ ਤੋਂ ਕੱਟੜ ਇਮਾਨਦਾਰ ਹੈ। ਹੁਣ ਈਡੀ ਨੂੰ ਦੇਖੋ ਮੰਨ ਹੀ ਨਹੀਂ ਰਹੇ ਯਾਰ, ਅਤੀਸ਼ੀ ਵਗੈਰਾ ਪਿੱਛੋਂ ਰੌਲਾ ਪਾਈ ਜਾਂਦੇ ਭਗਵੰਤ ਹੁਣੀ ਸਾਡੇ ਬੰਦੇ ਤਾਂ ਬੜੇ ਇਮਾਨਦਾਰ ਆ। ਉਹ ਸੁਪਰੀਮ ਕੋਰਟ ਨੇ ਤੁਹਾਡੀਆਂ ਜ਼ਮਾਨਤਾਂ ਰਿਜੈਕਟ ਕੀਤੀਆਂ, ਸਿਸੋਡੀਏ ਦੀ, ਸਤਿੰਦਰ ਜੈਨ ਦੀ, ਉਹਨਾਂ ਦੇ ਡੇਢ ਡੇਢ ਸਾਲ ਦੇ ਉਹ ਬੰਦੇ ਅੰਦਰ ਆ।
ਉਹਦੇ 'ਚ ਲਿਖਤਾ ਉਹਨਾਂ ਨੇ ਕਿ 338 ਕਰੋੜ ਦੀ ਮਨੀ ਟ੍ਰੇਲ ਸਾਬਤ ਹੁੰਦੀ। ਈਡੀ ਨੇ ਜਿਹੜਾ ਹੁਣ ਰਿਮਾਂਡ ਪੇਪਰਸ ਪੇਸ਼ ਕੀਤੇ ਨੇ, ਉਹਦੇ 'ਚ ਕੇਜਰੀਵਾਲ ਨੂੰ ਕਿਹਾ ਵਾ ਕਿ ਇਹ ਕਿੰਗ ਪਿੰਨ ਹੈ, ਇਹਦੀ ਕਨਸਪੀਰੇਸੀ, ਇਹਦੇ ਘਰ ਵਿੱਚ ਬੈਠ ਕੇ ਫੈਸਲੇ ਹੋਏ, ਉਹਦੇ ਘਰ ਵਿੱਚ ਆਦਾਨ ਪ੍ਰਦਾਨ ਹੋਇਆ, ਫਿਰ ਵੀ ਕੀ ਜਾਂਦੇ ਅਸੀਂ ਕੱਟੜ ਇਮਾਨਦਾਰ। ਇਹਦਾ ਮਤਲਬ ਹੈ ਕਿ ਆਮ ਆਦਮੀ ਪਾਰਟੀ, ਭਗਵੰਤ ਮਾਨ, ਅਤੀਸ਼ੀ, ਸੌਰਵ, ਇਹਨਾਂ ਨੂੰ ਨਿਆਂਪਾਲਿਕਾ ਤੇ ਨਹੀਂ ਯਕੀਨ ਹੈਗਾ। ਇਹਨਾਂ ਨੂੰ ਆਣ ਕੇ ਕਹਿਣਾ ਚਾਹੀਦਾ ਅਸੀਂ ਸੁਪਰੀਮ ਕੋਰਟ ਨੂੰ ਨਹੀਂ ਉਹ ਮੰਨਦੇ, ਫਿਰ ਅਸੀਂ ਟੀਵੀਆਂ ਤੇ ਬਹਿਸ ਕਰ ਲੈਣ ਸਾਡੇ ਨਾਲ, ਜਿੱਥੇ ਮਰਜ਼ੀ ਕਰ ਲੈਣ। ਕੋਈ ਸਿਸਟਮ ਹੈ। ਹੁਣ ਮੈਨੂੰ ਝੂਠੇ ਮੁਕੱਦਮੇ 'ਚ ਅੰਦਰ ਦਿੱਤਾ ਸੀ। After all, if I had to come out, I had to approach the court. ਮੇਰੀ ਬੇਲ ਹਾਈ ਕੋਰਟ ਨੇ ਦਿੱਤੀ ਆ, ਭਾਵੇਂ ਕਿ ਦੂਜਾ ਪਰਚਾ ਫੇਰ ਇਹਨਾਂ ਨੇ ਕਰਤਾ, ਪਰ ਉਹਦੇ 'ਚ ਵੀ ਮੈਨੂੰ ਜ਼ਮਾਨਤ। ਇਹ ਕੋਰਟਾਂ ਕਚਹਿਰੀਆਂ ਨੂੰ ਆਪਾਂ ਮੰਨਣ ਨੂੰ ਤਿਆਰ ਨਹੀਂ। ਆਪਾਂ ਕਹੀ ਜਾਂਦੇ ਅਸੀਂ ਇਮਾਨਦਾਰ ਹਾਂ, ਸਾਨੂੰ ਸਮਗਲਰ ਬਣਾਈ ਜਾਂਦੇ ਜਿਨ੍ਹਾਂ ਦੀ ਜ਼ਮਾਨਤਾਂ ਹੋ ਗਈਆਂ।
ਖਹਿਰਾ ਸਾਹਿਬ, ਉਹ ਕਹਿ ਰਿਹਾ ਵੀ ਕੇਜਰੀਵਾਲ ਕਹਿੰਦੇ ਵੀ ਤੁਸੀਂ ਮੇਰੀ ਸੋਚ ਨੂੰ ਨਹੀਂ ਕੈਦ ਕਰ ਸਕਦੇ, ਮੇਰਾ ਸਰੀਰ ਕੈਦ ਕਰ ਲਿਆ।
ਉਹ ਐਵੇਂ ਫਰਾਡ ਸਟੇਟਮੈਂਟ ਆ। ਸੋਚ ਤਾਂ ਇਹਦੀ ਪਹਿਲਾਂ ਹੀ ਕੈਦ ਹੋ ਗਈ ਸੀ ਜਿੱਦਣ ਇਹਨੇ ਪ੍ਰਸ਼ਾਂਤ ਭੂਸ਼ਣ ਕੱਢਿਆ, ਜਿੱਦਣ ਇਹਨੇ ਜੋਗਿੰਦਰ ਯਾਦਵ ਕੱਢਿਆ, ਜਿੱਦਣ ਇਹਨੇ ਆਸ਼ੂਤੋਸ਼ ਕੱਢਿਆ, ਜਿੱਦਣ ਇਹਨੇ ਫੁਲਕਾ ਸਾਹਿਬ, ਡਾਕਟਰ ਗਾਂਧੀ, ਛੋਟੇਪੁਰ, ਘੁੱਗੀ, ਖੈਰਾ, ਸੋਚ ਤਾਂ ਉਦਣ ਹੀ ਕੈਦ ਹੋ ਗਈ ਸੀ ਇਹਦੀ। ਇਸ ਕਰਕੇ ਐਵੇਂ ਇੱਕ ਕਹਿਣ ਵਾਸਤੇ ਗੱਲ ਹੈਗਾ। ਕੇਜਰੀਵਾਲ ਪੂਰਾ ਡਰਿਆ ਹੋਇਆ ਵਾ, ਉਹਨੂੰ ਪਤਾ ਮੈਂ ਲੰਬੇ ਸਮੇਂ ਲਈ ਅੰਦਰ ਜਾ ਰਿਹਾ ਵਾਂ, ਕਿਉਂਕਿ ਉਹਨਾਂ ਨੇ ਆਮ ਆਦਮੀ ਪਾਰਟੀ ਵੀ ਨਾਮਜ਼ਦ ਕਰ ਰਹੇ ਆ। ਮੈਨੂੰ ਲੱਗ ਰਿਹਾ ਵਾ ਕਿ ਆਮ ਆਦਮੀ ਪਾਰਟੀ ਨੂੰ ਅਕਿਊਜ਼ਡ ਬਣਾ ਕੇ ਪੋਸਿਬਿਲਿਟੀ ਹੈਗੀ ਕਿ ਚੋਣ ਕਮਿਸ਼ਨ ਇਹਨਾਂ ਦੇ ਜਿਹੜਾ ਇਲੈਕਸ਼ਨ ਸਿੰਬਲ ਹੈ ਇਹਨੂੰ ਫਰੀਜ਼ ਕਰ ਦੇਣ। ਇਦਾਂ ਦੇ ਮਤਲਬ ਘਿਨਾਉਣੇ ਕ੍ਰਾਈਮ ਵਿੱਚ ਫਸੇ ਹੋਏ ਨੇ।
ਪਰ ਖਹਿਰਾ ਸਾਹਿਬ, ਇੱਕ ਪਾਸੇ ਜਦੋਂ ਤੁਸੀਂ ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੀ ਗੱਲ ਕੀਤੀ ਆ, ਇੱਕ ਪਾਸੇ ਗੁੱਜਰਾਂ ਦੇ ਵਿੱਚ ਬੰਦੇ ਮਰ ਰਹੇ ਨੇ, ਸੁਨਾਮ ਮਰ ਰਹੇ ਨੇ, ਢੰਡੋਲੀ ਪਿੰਡ ਦੇ ਵਿੱਚ, ਮਤਲਬ ਮੁੱਖ ਮੰਤਰੀ ਦੇ ਜ਼ਿਲ੍ਹੇ ਦੇ ਵਿੱਚ ਹੀ ਦੋ ਮੰਤਰੀਆਂ ਦੇ ਹਲਕੇ ਨੇ ਉੱਤੇ, ਦੂਜੇ ਪਾਸੇ ਆਮ ਆਦਮੀ ਪਾਰਟੀ ਆ ਜਿਹੜੀ ਉਹ ਇਹ ਸਾਬਤ ਕਰਨ ਤੇ ਲੱਗੀ ਹੋਈ ਕਿ ਸਾਡਾ ਲੀਡਰ ਇਮਾਨਦਾਰ ਆ। ਇਹ ਰਵੱਈਆ ਕਿਹੋ ਜਿਹਾ ਲੱਗਦਾ ਤੁਹਾਨੂੰ ਪੰਜਾਬ ਸਰਕਾਰ ਦਾ? ਪੰਜਵੇਂ ਦਿਨਾਂ 'ਚ ਮੁੱਖ ਮੰਤਰੀ ਪਹੁੰਚੇ ਆ।
ਬੜਾ ਬੜਾ ਇੰਪੋਰਟੈਂਟ ਇੱਕ ਦਿਨ ਸੀ ਕੱਲ 23 ਮਾਰਚ, ਸ਼ਹੀਦ ਭਗਤ ਸਿੰਘ ਦੀ ਸ਼ਹਾਦਤ ਦਾ ਦਿਨ, ਸੁਖਦੇਵ ਰਾਜਗੁਰੂ ਦੀ। ਉੱਥੇ ਹੀ ਖਟਕੜ ਕਲਾਂ ਵਿੱਚ ਜਾ ਕੇ ਇਹਨਾਂ ਨੇ ਸਹੁੰ ਚੱਕੀ ਸੀ ਤੇ ਇਦਣ ਹੀ ਚੱਕੀ ਸੀ ਉਹਦੀ ਮਜ਼ਾਰ ਦੇ ਉੱਤੇ। ਕੱਲ ਗਿਆ ਹੀ ਕੋਈ ਨਹੀਂਗਾ। ਇਹਨਾਂ ਨੂੰ ਕੇਜਰੀਵਾਲ ਪਿਆਰਾ ਸੀ ਜਿਹੜਾ 600 ਕਰੋੜ ਘੁਟਾਲੇ 'ਚ ਫਸਿਆ ਹੋਇਆ ਵਾ, ਉੱਥੇ ਸੜਕਾਂ ਤੇ ਲਿਟਦੇ ਫਿਰਦੇ ਨੇ। ਉਹ ਜਿਹੜਾ ਹਰਜੋਤ ਬੈਂਸ ਆ, ਕੀ ਜਲੂਸ ਕਢਾਇਆ ਉਹਨੇ ਪੰਜਾਬ ਦਾ। ਮਤਲਬ ਪਹਿਲੀ ਗੱਲ ਤਾਂ ਵਜਨ ਹੀ ਏਡਾ ਕਰ ਲਿਆ, ਚਾਰ ਬੰਦਿਆਂ ਨੇ ਚੱਕ ਹੀ ਨਹੀਂ ਹੋਇਆ, ਜਿੱਦਾਂ ਮੈਨੂੰ ਲੱਗਦਾ ਕੋਈ ਪੋਕਲੇਨ ਚਾਹੀਦੀ ਉਹਨੂੰ ਚੱਕਣ ਵਾਸਤੇ। ਸੈਕੰਡਲੀ, ਉਹ ਕਰ ਕੀ ਰਿਹਾ ਸੀਗਾ? You are a minister, ਤੂੰ ਭੱਜ ਕੇ ਜਾ ਕੇ ਤਿੰਨ ਜਾਣੇ ਸੜਕ ਤੇ ਬਹਿ ਗਏ। That means clear cut photo op ਸੀਗਾ ਵੀ ਕਿਸੇ ਤਰੀਕੇ ਨਾਲ ਕੇਜਰੀਵਾਲ ਦਾ ਟੱਬਰ ਤੇ ਕੇਜਰੀਵਾਲ ਦੇਖ ਲਵੇ ਕਿ ਅਸੀਂ ਤੁਹਾਡਾ ਮਿਨਿਸਟਰ ਸੜਕ ਤੇ ਲਿਟਦਾ ਫਿਰਦਾ ਵਾ। That is not a conduct of a minister. So ਇੱਧਰ ਧਰਨੇ ਲੱਗੇ ਹੋਏ ਨੇ, ਕਿਸਾਨ ਬੈਠੇ ਨੇ, ਸ਼ੁਭਕਰਨ ਮਰ ਗਿਆ ਵਾ, ਕੋਈ ਨਹੀਂ ਬੋਲਿਆ। 92 ਚੋਂ 91 ਬੰਧੂਆ ਮਜ਼ਦੂਰ ਗਿਣਦਾ, ਇੱਕ ਸ਼ਿਵ ਕੁੰਵਰ ਵਿਜੇ ਪ੍ਰਤਾਪ ਵਧੀਆ ਬੰਦਾ, ਇੱਕ ਗੈਰ ਸਿੱਖ ਹੈ, ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਝੰਡਾ ਚੱਕਿਆ, ਬਾਕੀ 91 ਬੰਧੂਆ ਮਜ਼ਦੂਰ ਨੇ, ਪਥੇਰ ਨੇ। ਇਹ ਨਾ ਐਨਐਸਏ ਤੇ ਬੋਲੇ, ਇਹ ਨਾ ਬੰਦੀ ਸਿੰਘਾਂ ਤੇ ਬੋਲੇ, ਨਾ ਇਹ ਹੜ੍ਹ ਆਏ ਪੰਜਾਬ 'ਚ, ਨਾ ਉਹਦੇ ਤੇ ਬੋਲੇ, ਨਾ ਇਹ ਕਿਸਾਨਾਂ ਦੇ ਅੰਦੋਲਨ ਦੇ ਵਿੱਚ ਬੋਲੇ ਕਿ ਹਰਿਆਣਾ ਪੁਲਿਸ ਨੇ ਸਾਡੇ ਬੰਦੇ ਕੁੱਟੇ, ਸ਼ੁਭਕਰਨ ਮਾਰਤਾ, ਟਰੈਕਟਰ ਭੰਨਤੇ, ਨਿਸ਼ਾਨ ਸਾਹਿਬ ਕੁਚਲ ਦਿੱਤਾ, ਨਥਿੰਗ। ਤੇ ਕੇਜਰੀਵਾਲ ਜਦੋਂ ਫੜਿਆ ਗਿਆ, ਭੱਜੇ ਗਏ ਦਿੱਲੀ। ਔਰ ਤੁਸੀਂ ਦੇਖਣਾ ਇਹਨਾਂ ਨੂੰ ਕੋਈ ਸਪੋਰਟ ਨਹੀਂ ਗੀ ਪੰਜਾਬ ਦੇ ਵਿੱਚ। ਅੱਜ ਪੰਜਾਬ ਦਾ ਜਿਹੜਾ ਆਮ ਸਧਾਰਨ ਬੰਦਾ, ਉਹ ਕੇਜਰੀਵਾਲ ਦੀ ਗ੍ਰਿਫਤਾਰੀ ਨਾਲ ਖੁਸ਼ ਆ। ਮੈਂ ਕਦੀ ਖੁਸ਼ੀ ਨਹੀਂ ਮਨਾਈ ਕਦੀ ਜ਼ਿੰਦਗੀ ਦੇ ਵਿੱਚ, ਪਰ ਮੈਂ ਜੋ ਸੋਸ਼ਲ ਮੀਡੀਆ ਤੇ ਦੇਖ ਰਿਹਾ, ਇੱਕ ਗੁੱਸਾ ਕੱਢ ਰਹੇ ਲੋਕੀ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਮਤਲਬ ਨੂੰ ਖੁਸ਼ੀ ਪ੍ਰਗਟਾ ਰਹੇ ਨੇ ਤੇ ਇਹਨਾਂ ਨੂੰ ਗਾਲਾਂ ਕੱਢ ਰਹੇ ਨੇ। ਉਹਦੇ 'ਚ ਲਿਖ ਰਹੇ ਨੇ ਕਿ ਇਹਦੇ ਤੇ ਵੀ NSA ਲਾ ਕੇ ਉਹਨੂੰ ਡਿਬਰੂਗੜ੍ਹ ਭੇਜੋ। ਸਮਝ ਗਏ ਨਾ ਤੁਸੀਂ? ਅੱਛਾ, ਇਕੱਠ ਕੀਤਾ ਮੋਹਾਲੀ, ਇਹਨਾਂ ਦਾ ਆਪਣਾ ਪੇਜ ਆ ਆਮ ਆਦਮੀ ਪਾਰਟੀ, ਸਰਚ ਕਰੋ, ਖੋਲੋ, ਥੱਲੇ ਕਮੈਂਟ ਪੜੋ, ਗਾਲਾਂ ਹੀ ਗਾਲਾਂ।
ਸੋ ਇਹ ਸਨ ਸੁਖਪਾਲ ਸਿੰਘ ਖਹਿਰਾ, ਅੱਜ ਪੀੜਤ ਪਰਿਵਾਰਾਂ ਦੇ ਘਰ ਪਹੁੰਚੇ ਨੇ, ਦੁੱਖ ਸਾਂਝਾ ਕੀਤਾ। ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।